ਸਵਾਗਤ ਹੈ ਦੋਸਤੋ, ਤੁਸੀਂ ਜੁੜ ਚੁੱਕੇ ਹੋ HOSHIARPUR NEWS ਦੇ ਨਾਲ ਤੇ ਮੈਂ ਹਾਂ ChetanKashyap। ਗੱਲ ਕਰਾਂਗੇ ਕੇਂਦਰ ਦੀ ਭਾਜਪਾ ਸਰਕਾਰ ਦੀ, ਜੋ ਕਿ ਇੱਕ ਵਾਰ ਨਵੇਂ ਵਰੇ ਤੇ ਡਰਾਈਵਰ ਭਾਈਚਾਰੇ ਲਈ ਇੱਕ ਨਵਾਂ ਕਾਨੂੰਨ ਲੈ ਕੇ ਆਈ ਹੈ, ਜਿਸ ਨੂੰ ਕਿ ਡਰਾਈਵਰ ਭਾਈਚਾਰੇ ਵੱਲੋਂ ਤੇ ਸਮੂਹ ਟਰਾਂਸਪੋਰਟਰਾਂ ਵੱਲੋਂ ਕਾਲੇ ਕਾਨੂੰਨ ਦਾ ਨਾਮ ਦਿੱਤਾ ਗਿਆ ਤੇ ਕਿਹਾ ਜਾ ਰਿਹਾ ਕਿ ਜਿਵੇਂ ਕਿਸਾਨਾਂ ਦੇ ਲਈ ਕੇਂਦਰ ਸਰਕਾਰ ਕਾਲੇ ਕਾਨੂੰਨ ਲੈ ਕੇ ਆਈ ਸੀ, ਤਾਂ ਉਵੇਂ ਹੀ ਇਹ ਕਾਨੂੰਨ ਹੈ ਜਿਹੜੇ ਉਹ ਹੁਣ ਟਰਾਂਸਪੋਰਟਰਾਂ ਤੇ ਥੋਪੇ ਜਾਣਗੇ। ਜੋ ਨਵਾਂ ਕਾਨੂੰਨ ਹੈ ਕੇਂਦਰ ਸਰਕਾਰ ਟਰਾਂਸਪੋਰਟਰਾਂ ਦੇ ਲਈ ਲੈ ਕੇ ਆਈ ਹੈ। ਸੋ ਕਾਨੂੰਨ ਕੀ ਹੈ, ਜੋ ਸਾਨੂੰ ਜਾਣਕਾਰੀ ਮੁੱਢਲੀ ਜਾਣਕਾਰੀ ਹਾਸਲ ਹੋਈ ਹੈ ਕਿ ਜੇਕਰ ਕਿਸੇ ਵੀ ਟਰੱਕ ਡਰਾਈਵਰ ਤੋਂ, ਟਰਾਂਸਪੋਰਟਰ ਤੋਂ ਕਿਸੇ ਵੀ ਤਰ੍ਹਾਂ ਦਾ ਕੋਈ ਹਾਦਸਾ ਵਾਪਰਦਾ ਤਾਂ ਉਸ ਹਾਦਸੇ ਦੇ ਵਿੱਚ ਕਿਸੇ ਵੀ ਵਿਅਕਤੀ ਦੀ ਮੌਤ ਹੋ ਜਾਂਦੀ ਹੈ, ਤਾਂ ਟਰੱਕ ਡਰਾਈਵਰ ਨੂੰ 10 ਸਾਲ ਦੀ ਸਜ਼ਾ ਹੋਵੇਗੀ ਤੇ ਉਸ ਨੂੰ ਮੋਟਾ ਜੁਰਮਾਨਾ ਹੋਵੇਗਾ, ਯਾਨੀ ਕਿ ਲੱਖਾਂ ਰੁਪਇਆਂ ਦੇ ਵਿੱਚ ਜੁਰਮਾਨਾ ਹੋਵੇਗਾ। ਸੋ ਜਿਸ ਨੂੰ ਲੈ ਕੇ ਟਰੱਕ ਡਰਾਈਵਰਾਂ ਦੇ ਵਿੱਚ, ਟਰਾਂਸਪੋਰਟਰਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ ਤੇ ਬੀਤੇ 2-4 ਦਿਨਾਂ ਤੋਂ ਉਹਨਾਂ ਵੱਲੋਂ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕੀਤਾ ਜਾ ਰਿਹਾ ਹੈ। ਹੁਸ਼ਿਆਰਪੁਰ ਦੀ ਗੱਲ ਕਰੀਏ, ਪੰਜਾਬ ਦੀ ਗੱਲ ਕਰੀਏ, ਦੇਸ਼ ਦੀ ਗੱਲ ਕਰੀਏ, ਤਾਂ ਹਰ ਥਾਂ ਤੇ ਟਰਾਂਸਪੋਰਟਰਾਂ ਵੱਲੋਂ ਜਿਹੜਾ ਉਹ ਸੰਘਰਸ਼ ਕੀਤਾ ਜਾ ਰਿਹਾ ਤੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਇਹਨਾਂ ਕਾਲੇ ਕਾਨੂੰਨਾਂ ਨੂੰ ਤੁਰੰਤ ਬਿਨਾਂ ਦੇਰੀ ਕੀਤਿਆਂ ਵਾਪਸ ਲਿਆ ਜਾਵੇ, ਨਹੀਂ ਤਾਂ ਉਹ ਦੇਸ਼ ਭਰ ਦੀ ਜਿਹੜੀ ਸਮੁੱਚੀ ਟਰਾਂਸਪੋਰਟ ਆ ਉਸ ਨੂੰ ਪੂਰੀ ਤਰ੍ਹਾਂ ਦੇ ਨਾਲ ਬੰਦ ਕਰਕੇ ਰੱਖ ਦੇਣਗੇ। ਸੋ ਮਹਿਜ਼ ਅੱਜ ਪਹਿਲਾ ਦਿਨ ਹੈ ਟਰਾਂਸਪੋਰਟਰਾਂ ਦੀ ਹੜਤਾਲ ਦਾ, ਤਾਂ ਮੈਨੂੰ ਲੱਗਦਾ ਹੈ ਕਿ ਮਹਿਜ਼ 1-2 ਘੰਟਿਆਂ ਦੇ ਸਮੇਂ ਦੌਰਾਨ ਹੀ ਦੇਸ਼ ਆ ਜਿਹੜਾ ਉਹ ਕਾਫੀ ਜ਼ਿਆਦਾ ਉਹਨਾਂ ਦੀ ਹੜਤਾਲ ਦੇ ਨਾਲ ਕੰਬ ਉੱਠਿਆ, ਹਿੱਲ ਚੁੱਕਿਆ, ਕਿਉਂਕਿ ਜਿਸ ਦੀ ਤਾਜ਼ਾ ਉਦਾਹਰਣ ਹੈ ਉਹ ਪੈਟਰੋਲ ਪੰਪਾਂ ਤੋਂ ਲਈ ਜਾ ਸਕਦੀ ਆ। ਤੁਸੀਂ ਵੱਖ-ਵੱਖ ਇਲੈਕਟ੍ਰੋਨਿਕਸ ਮੀਡੀਆ ਦੇ ਚੈਨਲਸ ਤੇ ਵੀ ਵੇਖਦੇ ਹੋਵੋਗੇ ਕਿ ਦੇਸ਼ ਭਰ ਦੇ ਵਿੱਚ, ਪੰਜਾਬ ਭਰ ਦੇ ਵਿੱਚ ਪੈਟਰੋਲ ਪੰਪਾਂ ਤੇ ਲੰਬੀਆਂ ਲਾਈਨਾਂ ਜਿਹੜੀਆਂ, ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਉੱਥੇ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕ ਉੱਥੇ ਆਪਣੇ ਵਾਹਨਾਂ ਦੇ ਵਿੱਚ ਪੈਟਰੋਲ ਤੇ ਡੀਜ਼ਲ ਪਵਾਉਣ ਦੇ ਲਈ ਖੜੇ ਹੋਏ ਨੇ। ਸੋ ਤੁਹਾਨੂੰ ਅਦਾਰਾ HOSHIARPUR NEWS ਵੱਲੋਂ ਹੁਸ਼ਿਆਰਪੁਰ ਦੀ ਤਸਵੀਰ ਸਾਂਝੀ ਕੀਤੀ ਗਈ ਸੀ। ਹੁਸ਼ਿਆਰਪੁਰ ਦਾ ਪ੍ਰਭਾਤ ਚੌਂਕ ਵਿਖੇ ਸਥਿਤ ਪੈਟਰੋਲ ਪੰਪ ਦਿਖਾਇਆ ਗਿਆ, ਤਾਂ ਉੱਥੇ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਉਹ ਵਹੀਕਲਾਂ ਦੇ ਮਾਲਕ ਸਨ, ਚਾਹੇ ਉਹ ਗੱਡੀਆਂ ਸਨ, ਚਾਹੇ ਬੱਸਾਂ ਸਨ, ਚਾਹੇ ਇਹ ਦੋ ਟਾਇਰੀ ਗੱਡੀਆਂ ਨੇ, ਵਾਹਨ ਨੇ, ਤਾਂ ਉਹਨਾਂ ਦੇ ਜਿਹੜੇ ਮਾਲਕ ਨੇ ਉਹ ਵੀ ਉੱਥੇ ਉਹਨਾਂ ਨੂੰ ਕਸ਼ਮਕਸ਼ ਕਰਨੀ ਪੈ ਰਹੀ ਹੈ ਆਪਣੇ ਵਾਹਨਾਂ ਦੇ ਵਿੱਚ ਪੈਟਰੋਲ ਪਵਾਉਣ ਲਈ। ਹੁਣ ਗੱਲ ਕਰੀਏ ਹੁਸ਼ਿਆਰਪੁਰ ਦੀਆਂ ਸੜਕਾਂ ਦੀ, ਤਾਂ ਕੜਾਕੇ ਦੀ ਠੰਡ ਦੇ ਵਿੱਚ ਵੀ ਆ ਹੁਸ਼ਿਆਰਪੁਰ ਦੀਆਂ ਸੜਕਾਂ ਤੇ ਜਿਹੜੀ ਉਹ ਰੌਣਕ ਹੈ ਜਿਹੜੀ ਉਹ ਪੂਰੀ ਤਰ੍ਹਾਂ ਦੇ ਨਾਲ ਛਾਈ ਹੋਈ ਸੀ, ਪਰੰਤੂ ਅੱਜ ਟਰਾਂਸਪੋਰਟਰਾਂ ਵੱਲੋਂ ਸ਼ੁਰੂ ਕੀਤੀ ਗਈ ਪਹਿਲੇ ਦਿਨ ਦੀ ਹੜਤਾਲ ਦੇ ਨਾਲ ਹੀ ਜਿਹੜੀਆਂ ਸੜਕਾਂ ਹੈ, ਪੰਜਾਬ ਦੀਆਂ ਸੜਕਾਂ ਵੀ ਮੈਨੂੰ ਲੱਗਦਾ ਉਹ ਸੁੰਨੀਆਂ ਹੋ ਗਈਆਂ ਨੇ, ਕਿਉਂਕਿ ਬਹੁਤ ਲੋਕਾਂ ਦੇ ਵਿੱਚ ਡਰ ਪਾਇਆ ਜਾ ਰਿਹਾ ਕਿ ਜੇਕਰ ਉਹ ਵਾਹਨ ਲੈ ਕੇ ਸੜਕਾਂ ਤੇ ਨਿਕਲਣਗੇ ਤਾਂ ਉਹਨਾਂ ਦੇ ਵਾਹਨਾਂ ਦੇ ਵਿੱਚ ਪੈਟਰੋਲ, ਤੇਲ, ਡੀਜ਼ਲ ਖਤਮ ਹੋ ਸਕਦਾ ਤੇ ਇਹ ਹੜਤਾਲ ਪਤਾ ਨਹੀਂ ਕਿੰਨੇ ਕੁ ਦਿਨ ਚੱਲਣੀ ਹੈ। ਤੇ ਲੋਕਾਂ ਵੱਲੋਂ ਇੱਥੋਂ ਤੱਕ ਵੀ ਕਿਹਾ ਜਾ ਰਿਹਾ ਕਿ ਜੇਕਰ ਆਪਾਂ ਕਿਸਾਨੀ ਘੋਲ ਦੀ ਗੱਲ ਕਰੀਏ ਤਾਂ ਕਿਸਾਨੀ ਸੰਘਰਸ਼ ਹੈ ਜਿਹੜਾ, ਕਿਸਾਨੀ ਅੰਦੋਲਨ ਹੈ, ਉਹ ਪੰਜਾਬ ਸਮੇਤ ਵੱਖ-ਵੱਖ ਸੂਬਿਆਂ ਸਮੇਤ ਦਿੱਲੀ ਦੀਆਂ ਬਰੂਹਾਂ ਤੇ ਲਗਾਤਾਰ 2 ਸਾਲ ਤੱਕ ਚੱਲਿਆ ਸੀ। ਤਾਂ 2 ਸਾਲ ਬਾਅਦ ਕਿਸਾਨਾਂ ਨੇ, ਦੇਸ਼ ਪ੍ਰੇਮੀਆਂ ਨੇ ਕੇਂਦਰ ਸਰਕਾਰ ਨੂੰ ਜਿਹੜਾ ਗੋਡਿਆਂ ਭਾਰ ਲਿਆਂਦਾ ਸੀ, ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਕਾਲੇ ਕਾਨੂੰਨ ਹੈ ਜਿਹੜੇ ਉਹ ਵਾਪਸ ਲਏ ਗਏ ਸੀ, ਜੋ ਕਿਸਾਨਾਂ ਦੇ ਲਈ ਲਿਆਂਦੇ ਗਏ ਸੀ। ਸੋ ਹੁਣ ਇਸੇ ਤਰ੍ਹਾਂ ਹੀ ਟਰਾਂਸਪੋਰਟਰਾਂ ਵੱਲੋਂ ਕਿਹਾ ਜਾ ਰਿਹਾ ਕਿ ਚਾਹੇ ਉਹਨਾਂ ਨੂੰ ਇੱਕ ਮਹੀਨਾ ਹੜਤਾਲ ਕਰਨੀ ਪਵੇ, ਜਿੰਨਾ ਮਰਜ਼ੀ ਲੰਮਾ ਸਮਾਂ ਉਹਨਾਂ ਨੂੰ ਹੜਤਾਲ ਕਰਨੀ ਪਵੇ, ਆਪਣੀਆਂ ਮੰਗਾਂ ਤੋਂ ਪਿੱਛੇ ਨਹੀਂ ਹਟਣਗੇ। ਇੱਥੋਂ ਤੱਕ ਕਿ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਵੀਡੀਓਜ਼ ਵੀ ਉਹਨਾਂ ਵੱਲੋਂ ਵਾਇਰਲ ਕੀਤੀਆਂ ਜਾ ਰਹੀਆਂ ਨੇ, ਜਿਸ ਵਿੱਚ ਲੋਕ ਉਹ ਜਿਹੜੇ ਖੁਦ ਲੋਕ ਆਪਣੀ ਗਲਤੀਆਂ ਦੇ ਨਾਲ ਆ ਕੇ ਟਰੱਕਾਂ ਦੇ ਨਾਲ ਟਕਰਾਉਂਦੇ ਨੇ, ਉਹਨਾਂ ਦੀ ਗੱਡੀਆਂ ਦੇ ਨਾਲ ਟਕਰਾਉਂਦੇ ਨੇ। ਉਹ ਕਹਿੰਦੇ ਜੇਕਰ ਇਸ ਤਰ੍ਹਾਂ ਹੋਵੇਗਾ ਤਾਂ ਸਾਡੇ ਪਰਿਵਾਰ ਦਾ ਕੀ ਬਣੇਗਾ, ਸਾਡਾ ਕੀ ਬਣੇਗਾ? ਜੇਕਰ ਸਾਨੂੰ ਲੱਖਾਂ ਰੁਪਏ ਜੁਰਮਾਨਾ ਹੁੰਦਾ, 10 ਸਾਲ ਦੀ ਸਜ਼ਾ ਹੋ ਜਾਂਦੀ ਹੈ, ਅਸੀਂ ਗੱਡੀਆਂ ਲੱਖਾਂ ਰੁਪਏ ਖਰਚ ਕਰਕੇ ਗੱਡੀਆਂ ਲੈਂਦੇ ਹਾਂ, ਉਹਦੀਆਂ ਮੋਟੀਆਂ ਕਿਸ਼ਤਾਂ ਉਹ ਬੈਂਕ ਵਾਲੇ ਚੱਕ ਕੇ ਲੈ ਜਾਣਗੇ, ਕੰਪਨੀ ਵਾਲੇ ਚੱਕ ਕੇ ਲੈ ਜਾਣਗੇ। ਸੋ ਮੈਂ ਕੇਂਦਰ ਸਰਕਾਰ ਨੂੰ ਵੀ ਅਪੀਲ ਕਰਨਾ ਚਾਹਾਂਗਾ ਕਿ ਭਾਈ ਜਦੋਂ ਤੁਸੀਂ ਕੋਈ ਵੀ ਕਾਨੂੰਨ ਬਣਾਉਣਾ ਹੁੰਦਾ ਹੈ, ਦੇਸ਼ ਦੇ ਜਿਸ ਤਬਕੇ ਲਈ, ਜਿਸ ਵਰਗ ਲਈ ਤੁਸੀਂ ਕਾਨੂੰਨ ਬਣਾਉਣਾ ਹੁੰਦਾ ਹੈ, ਉਸ ਤਬਕੇ ਦੇ ਲੋਕਾਂ ਨੂੰ ਪਹਿਲਾਂ ਭਰੋਸੇ ਦੇ ਵਿੱਚ ਲੈ ਕੇ ਜ਼ਰੂਰ ਇਹ ਕਾਨੂੰਨ ਬਣਾਇਆ ਕਰੋ, ਕਿਉਂਕਿ ਸੱਤਾ ਦਾ ਨਸ਼ਾ ਹੈ ਤੁਹਾਨੂੰ ਵੀ। ਲਗਾਤਾਰ ਦੋ ਵਾਰ ਤੁਹਾਡੀ ਸਰਕਾਰ ਹੈ ਜਿਹੜੀ ਉਹ ਭਾਜਪਾ ਦੀ ਸਰਕਾਰ ਕੇਂਦਰ ਦੇ ਵਿੱਚ ਬਣ ਚੁੱਕੀ ਹੈ। ਹੁਣ ਤੁਹਾਨੂੰ ਭਰੋਸਾ ਹੋ ਚੁੱਕਿਆ ਕਿ ਤੁਸੀਂ ਹੈਟ੍ਰਿਕ ਮਾਰੋਗੇ, ਪਰੰਤੂ ਸਮਾਂ ਬੜਾ ਕੀਮਤੀ ਹੈ, ਸਮਾਂ ਬੜਾ ਬਲਵਾਨ ਹੈ, ਲੋਕਾਂ ਦਾ ਪਤਾ ਨਹੀਂ ਹੁੰਦਾ ਕੁਝ ਵੀ, ਅੱਜ ਕਿੱਧਰ ਹੈ ਤੇ ਕੱਲ੍ਹ ਨੂੰ ਕਿੱਧਰ ਹੈ। ਇਹ ਨਾ ਹੋਵੇ ਕਿ ਭਾਈ ਜਿਹੜਾ ਅੱਜ ਪਲੜਾ ਤੁਹਾਡਾ ਭਾਰੀ ਹੈ, ਉਹ ਚੋਣਾਂ ਵਕਤ ਕਿਸੇ ਹੋਰ ਦੀ ਝੋਲੀ ਉਹ ਭਾਰੀ ਕਰ ਦੇਵੇ। ਸੋ ਕੁੱਲ ਮਿਲਾ ਕੇ ਆਪਾਂ ਇਸ ਕਾਨੂੰਨ ਦੀ ਗੱਲ ਕਰੀਏ ਤਾਂ ਡਰਾਈਵਰ ਭਾਈਚਾਰੇ ਦੇ ਵਿੱਚ ਭਾਰੀ ਰੋਸ ਹੈ ਜਿਹੜਾ ਉਹ ਪਾਇਆ ਜਾ ਰਿਹਾ ਹੈ। ਸੜਕਾਂ ਦੀ ਗੱਲ ਕਰੀਏ ਤਾਂ ਸੜਕਾਂ ਤੇ ਵੀ ਜਿਹੜੀ ਉਹ ਬੇਰੌਣਕੀ ਛਾਉਣੀ ਸ਼ੁਰੂ ਹੋ ਚੁੱਕੀ ਹੈ। ਲੋਕਾਂ ਦੇ ਵਿੱਚ ਵੀ ਇਹ ਜਿਹੜਾ ਉਹ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ। ਇੱਥੋਂ ਤੱਕ ਲੋਕਾਂ ਵੱਲੋਂ ਕਿਹਾ ਜਾ ਰਿਹਾ ਸੋਸ਼ਲ ਮੀਡੀਆ ਤੇ ਕਿ ਭਾਈ ਆਪਣੇ ਘਰ ਦਾ ਰਾਸ਼ਨ ਪਾਣੀ ਵੀ ਇਕੱਤਰ ਕਰ ਲਓ, ਪਤਾ ਨਹੀਂ ਇਹ ਹੜਤਾਲ ਕਦੋਂ ਤੱਕ ਚੱਲਣੀ ਹੈ ਤੇ ਕਦੋਂ ਤੱਕ ਨਹੀਂ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ, ਆਮ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਜਿਹੜੀ ਉਹ ਦਹਿਸ਼ਤ ਵੀ ਪਾਈ ਜਾ ਰਹੀ ਹੈ। ਸੋ ਹੁਣ ਵੇਖਣਾ ਹੋਵੇਗਾ ਕਿ ਟਰਾਂਸਪੋਰਟਰਾਂ ਦੀਆਂ ਮੰਗਾਂ ਨੂੰ ਕੇਂਦਰ ਸਰਕਾਰ ਕਦੋਂ ਤੱਕ ਪੂਰਾ ਕਰਦੀ ਹੈ, ਕਦੋਂ ਤੱਕ ਮੰਨਦੀ ਹੈ, ਝਟਪਟ ਮੰਨਦੀ ਹੈ ਕਿ ਲੰਬੇ ਸੰਘਰਸ਼ ਤੋਂ ਬਾਅਦ ਕੇਂਦਰ ਸਰਕਾਰ ਟਰਾਂਸਪੋਰਟਰਾਂ ਦੀਆਂ ਮੰਗਾਂ ਨੂੰ ਮੰਨੇਗੀ। ਫਿਲਹਾਲ ਇਹ ਤਾਂ ਸਮਾਂ ਹੀ ਦੱਸੇਗਾ।